ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਨਰਿੰਦਰ ਮੋਦੀ ਜਿੰਦਾਬਾਦ! ਨਰਿੰਦਰ ਮੋਦੀ ਜਿੰਦਾਬਾਦ! ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਸਰਦਾਰ ਹਰਜੀਤ ਸਿੰਘ ਸੰਧੂ ਜਿੰਦਾਬਾਦ! ਸਰਦਾਰ ਹਰਜੀਤ ਸਿੰਘ ਸੰਧੂ ਜਿੰਦਾਬਾਦ! ਭਾਰਤੀ ਜਨਤਾ ਪਾਰਟੀ ਜਿੰਦਾਬਾਦ!
ਭਾਜੀ, ਆ ਜਾਓ ਪਿੱਛੇ।
ਭਾਰਤੀ ਜਨਤਾ ਪਾਰਟੀ ਜਿੰਦਾਬਾਦ!
ਸਾਡਾ ਬਜਟ ਆਇਆ ਸੀ ਹੁਣ ਪਿੱਛੇ, ਤੁਹਾਨੂੰ ਤੁਹਾਡੀ ਜਾਣਕਾਰੀ ਚ ਹੋਏਗਾ, ਤੇ ਓਪੋਜੀਸ਼ਨ ਨੇ, ਵਿਰੋਧੀ ਪਾਰਟੀਆਂ ਨੇ ਬੜਾ ਰੌਲਾ ਪਾਇਆ ਹੋਇਆ ਸੀ ਕਿ ਇਹ ਬਜਟ ਦੇ ਵਿੱਚ ਦੇਸ਼ ਦੀ ਜਨਤਾ ਲਈ ਕੁਝ ਨਹੀਂ ਹੈਗਾ। ਸੋ ਪਾਰਟੀ ਨੇ ਇੱਕ ਡਿਸੀਜਨ ਲਿੱਤਾ ਕਿ ਸਾਨੂੰ ਹਰ ਜ਼ਿਲ੍ਹੇ ਦੇ ਵਿੱਚ ਜਾ ਕੇ ਬਜਟ ਨੂੰ ਲੋਕਾਂ ਨੂੰ ਸਮਝਾਉਣਾ ਚਾਹੀਦਾ ਹੈਗਾ ਔਰ ਲੋਕਾਂ ਨੂੰ ਦੱਸਣਾ ਚਾਹੀਦਾ ਹੈਗਾ ਵਾ ਕਿ ਕੀ ਕੀ ਫਾਇਦੇ ਬਜਟ ਦੇ ਵਿੱਚ ਹੈਗੇ ਹੈ, ਤਾਂ ਕਿ ਲੋਕਾਂ ਨੂੰ ਉਸ ਚੀਜ਼ ਦਾ ਐਡਵਾਂਟੇਜ ਮਿਲ ਸਕੇ। ਕਿਉਂਕਿ ਇਸ ਬਜਟ ਦੇ ਵਿੱਚ ਆਪਾਂ ਯੁਵਾ ਵਰਗ ਤੇ ਬੜਾ ਫੋਕਸ ਕੀਤਾ ਹੈਗਾ ਵਾ, ਔਰ ਤੋਂ ਇਲਾਵਾ ਕਿਸਾਨੀ ਤੇ ਫੋਕਸ ਕੀਤਾ ਹੈਗਾ ਵਾ, ਔਰ ਤੋਂ ਇਲਾਵਾ ਮਿਡਲ ਕਲਾਸ ਨੂੰ ਬਹੁਤ ਐਡਵਾਂਟੇਜ ਇਸ ਬਜਟ ਦੇ ਵਿੱਚ ਮਿਲੇ ਹੈ। ਇਨਫਰਾਸਟ੍ਰਕਚਰ ਡਿਵੈਲਪਮੈਂਟ ਲਈ ਬਹੁਤ ਕੰਮ ਹੋ ਰਿਹਾ ਹੈ, ਇੰਡਸਟਰੀਅਲ ਡਿਵੈਲਪਮੈਂਟ ਲਈ ਬਹੁਤ ਕੰਮ ਹੋ ਰਿਹਾ ਹੈ। ਰੈਦਰ ਕੋਈ ਵਰਗ ਐਸਾ ਨਹੀਂ ਹੈਗਾ ਜਿਹਨੂੰ ਇਸ ਬਜਟ ਦੇ ਵਿੱਚ ਆਪਾਂ ਛੱਡਿਆ ਹੋਵੇ। ਸੋ ਸਾਡਾ ਬੇਸਿਕਲੀ ਪਾਰਟੀ ਦਾ ਮੰਤਵ ਇਹ ਹੈਗਾ ਸੀ ਕਿ ਲੋਕਾਂ ਨੂੰ ਬਜਟ ਬਾਰੇ ਜਾਗਰੂਕ ਹੋਣਾ ਚਾਹੀਦਾ ਹੈ, ਜਾਣਕਾਰੀ ਰਹਿਣਾ ਚਾਹੀਦਾ ਹੈ, ਔਰ ਜਿਹੜੇ ਵਿਰੋਧੀ ਦਲ ਇਹਦਾ ਇੱਕ ਦੁਸ਼ਪ੍ਰਚਾਰ ਕਰਦੇ ਪਏ ਹੈਗੇ ਹੈ ਕਿ ਬਜਟ 'ਚ ਕੁਝ ਨਹੀਂ ਹੈ, ਇਸ ਜਿਹੜਾ ਦੁਸ਼ਪ੍ਰਚਾਰ ਹੈ ਉਹਨੂੰ ਤੋੜਨਾ ਚਾਹੀਦਾ ਹੈ।
ਸਰ, ਜਿਹੜਾ ਸਭ ਤੋਂ ਵੱਡੀ ਗੱਲ ਕਹੀ ਜਾ ਰਹੀ ਹੈ ਕਿ ਪੰਜਾਬ ਨੂੰ ਅੱਖੋਂ ਪਰੋਖਿਆ ਕੀਤਾ ਗਿਆ ਹੈ, ਪੰਜਾਬ ਨੂੰ ਕੁਝ ਨਹੀਂ ਦਿੱਤਾ ਗਿਆ, ਤੁਸੀਂ ਇਹ ਦੱਸ ਸਕਦੇ ਕਿ ਪੰਜਾਬ ਵਾਸਤੇ ਕੀ ਰਿਹਾ ਹੈ?
ਬਿਲਕੁਲ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਪਹਿਲੇ ਤਾਂ ਇੱਕ ਗੱਲ ਸਮਝਣ ਦੀ ਜ਼ਰੂਰਤ ਹੈਗੀ ਕਿ ਇਹ ਜਿਹੜਾ ਬਜਟ ਹੈ ਨਾ, ਇਹ ਪੰਜਾਬ ਦਾ ਬਜਟ ਨਹੀਂ, ਇਹ ਦੇਸ਼ ਦਾ ਬਜਟ ਹੈ। ਦੇਸ਼ ਦਾ ਬਜਟ ਦੇਸ਼ ਦੀ ਡਿਵੈਲਪਮੈਂਟ ਲਈ ਦਿੱਤਾ ਜਾਂਦਾ ਹੈਗਾ ਵੈ। ਪੰਜਾਬ ਦੇ ਬਜਟ ਦੀ ਗੱਲ ਉਸ ਦਿਨ ਆਪਾਂ ਕਰਾਂਗੇ ਜਦੋਂ ਪੰਜਾਬ ਗਵਰਨਮੈਂਟ ਉਹ ਬਜਟ ਨੂੰ ਲੈ ਕੇ ਆਏਗੀ। ਦੂਸਰੀ ਗੱਲ, ਸੈਂਟਰ ਲਈ ਕਈ ਸਕੀਮਾਂ ਹੁੰਦੀਆਂ ਜਿਹੜੀਆਂ ਸੈਂਟਰਲੀ ਸਪਾਂਸਰਡ ਹੁੰਦੀਆਂ, ਜਿਹਦੇ ਵਿੱਚ ਸੈਂਟਰ ਦਾ ਸ਼ੇਅਰ ਸੱਠ ਪਰਸੈਂਟ ਤੋਂ ਲੈ ਕੇ ਸੌ ਪਰਸੈਂਟ ਹੁੰਦਾ ਵਾ। ਉਹ ਸਕੀਮਾਂ ਸਾਰੀ ਸਟੇਟਾਂ ਲਈ ਖੁੱਲੀਆਂ ਹੁੰਦੀਆਂ ਹੀ ਹੈ। ਸਟੇਟ ਗਵਰਨਮੈਂਟ ਆਪਣੀ ਸਕੀਮ ਬਣਾਵੇ, ਸਕੀਮ ਬਣਾ ਕੇ ਸੈਂਟਰ ਨੂੰ ਪ੍ਰਪੋਜ਼ਲ ਦੇਵੇ ਤੇ ਆਪਣਾ ਕੰਟਰੀਬਿਊਸ਼ਨ ਪਾਵੇ, ਸੈਂਟਰ ਉਹਨੂੰ ਉਹਦਾ ਕੰਟਰੀਬਿਊਸ਼ਨ ਦੇਵੇਗੀ। ਇਹ ਤੇ ਸਟੇਟ ਗਵਰਨਮੈਂਟ ਨੇ ਦੇਖਣਾ ਹੈ ਕਿ ਉਹ ਕਿਹੜੀਆਂ ਸਕੀਮਾਂ ਦਾ ਆਪਣੀ ਸਟੇਟ ਦੇ ਮੱਦੇਨਜ਼ਰ ਸੈਂਟਰ ਕੋਲੋਂ ਫਾਇਦਾ ਲੈ ਸਕਦੀ ਹੈ। ਮੈਂ ਤੁਹਾਨੂੰ ਛੋਟਾ ਜਿਹਾ ਉਦਾਹਰਨ ਦੇ ਦਿੰਦਾ ਵਾਂ। ਟੈਕਸਟਾਈਲ ਪਾਰਕ ਦਿੱਤਾ ਸੀ ਸੈਂਟਰ ਨੇ ਪੰਜਾਬ ਨੂੰ। ਸਾਡੀ ਪੰਜਾਬ ਦੀ ਸਰਕਾਰ ਦੀ ਨਲਾਇਕੀ ਦੇ ਕਾਰਨ ਉਹ ਟੈਕਸਟਾਈਲ ਪਾਰਕ ਪੰਜਾਬ ਦੇ ਹੱਥੋਂ ਖੁੱਸਿਆ। ਇਹਨਾਂ ਨੂੰ ਪੁੱਛਿਆ ਜਾਵੇ ਕਿ ਤੁਸੀਂ ਇਨਵਾਇਰਨਮੈਂਟਲ ਰੀਜ਼ਨ ਦੇ ਕਾਰਨ ਟੈਕਸਟਾਈਲ ਪਾਰਕ ਨੂੰ ਬੰਦ ਕਰੋ ਤੇ ਨਾ ਚਾਲੂ ਕਰਨ ਦਾ ਡਿਸੀਜਨ ਲਿੱਤਾ, ਫਿਰ ਤੁਸੀਂ ਦੂਜੀ ਜਗ੍ਹਾ ਸੈਂਟਰ ਨੂੰ ਦਿੰਦੇ। ਸੈ- ਜਗ੍ਹਾ ਤੇ ਸਟੇਟ ਗਵਰਨਮੈਂਟ ਨੇ ਸੈਂਟਰ ਨੂੰ ਪ੍ਰੋਵਾਈਡ ਕਰਨੀ ਹੈ ਨਾ। ਤੁਸੀਂ ਇੱਕ ਸਾਲ ਤੱਕ ਸੈਂਟਰ ਨੂੰ ਉਹ ਜਗ੍ਹਾ ਹੀ ਨਹੀਂ ਦੇ ਪਾਏ, ਤੇ ਡੈਫੀਨਿਟਲੀ ਸੈਂਟਰ ਕੋਲ ਵੀ ਕੋਈ ਆਪਸ਼ਨ ਨਹੀਂ ਹੈਗੀ ਉਹਨੂੰ ਟੈਕਸਟਾਈਲ ਪਾਰਕ ਨੂੰ ਕੈਨਸਲ ਕਰਨ ਦੇ ਬਜਾਏ। ਜੇ ਉਹ ਟੈਕਸਟਾਈਲ ਪਾਰਕ ਪੰਜਾਬ ਦੇ ਵਿੱਚ ਲੱਗਦਾ ਤੇ ਉਹਦਾ ਐਡਵਾਂਟੇਜ ਸਭ ਤੋਂ ਵੱਡਾ ਹੋਣਾ ਸੀ ਕਿ ਲੱਖਾਂ ਲੋਕਾਂ ਨੂੰ ਨੌਕਰੀ ਮਿਲਣੀ ਸੀ, ਕੁਝ ਡਾਇਰੈਕਟ ਇੰਪਲੋਇਮੈਂਟ, ਕੁਝ ਇਨਡਾਇਰੈਕਟ ਇੰਪਲੋਇਮੈਂਟ, ਕਈ ਛੋਟੇ-ਛੋਟੇ ਉਦਯੋਗ ਉਹ ਇੰਡਸਟਰੀ ਦੇ ਨਾਲ ਜੁੜਨੇ ਸੀ, ਟੈਕਸਟਾਈਲ ਦੇ ਨਾਲ, ਔਰ ਸਰਕਾਰ ਨੂੰ ਵੀ ਜੀਐਸਟੀ ਦਾ ਬੜਾ ਵੱਡਾ ਰੈਵਨਿਊ ਆਣਾ ਸੀ। ਪਰ ਸਰਕਾਰ, ਪੰਜਾਬ ਸਰਕਾਰ, ਆਮ ਆਦਮੀ ਪਾਰਟੀ ਦੀ ਨਲਾਇਕੀ ਦੇ ਕਾਰਨ ਉਹ ਟੈਕਸਟਾਈਲ ਪਾਰਕ ਬੇਸਿਕਲੀ ਸੈਂਟਰ ਦੇ, ਸਟੇਟ ਦੇ ਹੱਥੋਂ ਖੁੱਸ ਗਿਆ। ਦੂਸਰੀ ਗੱਲ, ਇੱਕ ਸਾਡਾ ਕੋਰੀਡੋਰ ਬਣਦਾ ਪਿਆ ਵਾ, ਕਲਕੱਤਾ ਅੰਮ੍ਰਿਤਸਰ ਵਾਲਾ ਕੋਰੀਡੋਰ। ਇਸ ਸਾਲ ਆਪਾਂ ਉਹਦੇ ਵਾਸਤੇ ਪ੍ਰਾਵਧਾਨ ਕੀਤਾ ਹੈ ਕਿ ਜਿੰਨਾ ਖਰਚਾ ਹੋਏਗਾ ਉਹ ਸੈਂਟਰ ਪੇ ਕਰੇਗਾ। ਉਹ ਉਹਦਾ ਐਡਵਾਂਟੇਜ ਇਹ ਹੋਏਗਾ ਕਿ ਤੁਹਾਨੂੰ ਯਾਦ ਹੋਏਗਾ ਕਿ ਇੱਕ ਫਰੇਟ ਸਬਸਿਡੀ ਹੁੰਦੀ ਸੀ, ਪੰਜਾਬ ਨੂੰ ਮਿਲਦੀ ਸੀ, ਕਿਉਂਕਿ ਸਾਡੀ ਜਿਹੜੀ ਸਟੇਟ ਹੈ ਉਹ ਨੈਚੁਰਲ ਰਿਸੋਰਸਸ ਰਿਚ ਨਹੀਂ ਹੈਗੀ। ਸਾਨੂੰ ਹਰ ਚੀਜ਼, ਹਰ ਰਾਅ ਮਟੀਰੀਅਲ ਬਾਹਰੋਂ ਮੰਗਵਾਉਣਾ ਪੈਂਦਾ ਹੈਗਾ। ਤੇ ਉਹ ਜਿਹੜੀ ਫਰੇਟ ਸਬਸਿਡੀ ਬੰਦ ਕਿਹਨੇ ਕੀਤੀ? ਉਹ ਬੰਦ ਕੀਤੀ ਕਾਂਗਰਸ ਸਰਕਾਰ ਨੇ, ਯੂਪੀਏ ਗਵਰਨਮੈਂਟ ਨੇ ਬੰਦ ਕੀਤੀ ਸੀ। ਇਹ ਆਪਣੇ ਪਾਪਾਂ ਨੂੰ ਕਿੱਥੋਂ ਤੱਕ ਛੁਪਾਣਗੇ ਲੋਕਾਂ ਕੋਲੋਂ? ਸੱਚਾਈ ਸੱਚਾਈ ਹੀ ਰਹੇਗੀ। ਅੱਜ ਜਦੋਂ ਕੋਲਕਾਤਾ ਅੰਮ੍ਰਿਤਸਰ ਫਰੇਟ ਕੋਰੀਡੋਰ ਬਣ ਜਾਏਗਾ, ਉਹਦਾ ਐਡਵਾਂਟੇਜ ਬੇਸਿਕਲੀ ਪੰਜਾਬ ਦੇ ਇੰਡਸਟਰੀਲਿਸਟ ਨੂੰ ਹੋਏਗਾ। ਸੋ ਸੈਂਟਰ ਬੇਸਿਕਲੀ ਕਈ ਕੰਮ ਕਰਦਾ ਪਿਆ ਹੈਗਾ। ਔਰ ਤੁਹਾਨੂੰ ਦੱਸ ਦਿੰਦਾ ਵਾਂ, ਨੈਸ਼ਨਲ ਹਾਈਵੇ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਦੋ ਹਜ਼ਾਰ ਚੌਵੀ ਤੱਕ ਲਗਭਗ ਚੌਵੀ ਸੌ ਕਿਲੋਮੀਟਰ ਦੇ ਨੈਸ਼ਨਲ ਹਾਈਵੇ ਆਪਾਂ ਪੰਜਾਬ 'ਚ ਬਣਾਏ ਹੈ। ਪਿਛਲੇ ਸੱਠ ਸਾਲ ਦਾ ਡਾਟਾ ਕੱਢ ਲਓ ਔਰ ਪਿਛਲੇ ਸਿਰਫ ਦਸ ਸਾਲ ਦਾ ਪੰਜਾਬ ਸੈਂਟਰ ਗਵਰਨਮੈਂਟ ਦਾ ਨੈਸ਼ਨਲ ਹਾਈਵੇ ਡਾਟਾ ਕੱਢ ਲਓ, ਜਿੰਨੇ ਨੈਸ਼ਨਲ ਆਪਾਂ ਹਾਈਵੇ ਆਪਾਂ ਬਣਾਏ, ਉਹਨਾਂ ਦੇ ਟੋਟਲ ਪਿਛਲੇ ਸੱਠ ਸਾਲਾਂ 'ਚ ਨਹੀਂ ਬਣਾ ਪਾਏ। ਫਿਰ ਤੁਸੀਂ ਦੇਖੋ, ਫਤਿਹਗੜ੍ਹ ਸਾਹਿਬ ਦੀ ਡਿਵੈਲਪਮੈਂਟ ਲਈ, ਜਲਿਆਂਵਾਲਾ ਬਾਗ ਦੀ ਰੀਨਿਊ ਕਰਨ ਲਈ, ਸਾਰਾ ਨਵੀਨੀਕਰਨ ਕਰਨ ਲਈ, ਫਿਰ ਅਨੰਦਪੁਰ ਸਾਹਿਬ ਲਈ, ਸਭ ਜਗ੍ਹਾ ਤੇ ਸੈਂਟਰ ਨੇ ਟੂਰਿਜ਼ਮ ਨੂੰ ਪ੍ਰਮੋਟ ਕਰਨ ਲਈ ਪੈਸਾ ਦਿੱਤਾ ਹੈਗਾ ਵਾ। ਨਲਾਇਕੀ ਕਿਤੇ ਆਂਦੀ ਹੈਗੀ ਹੈ ਨਾ, ਉਹ ਸਟੇਟ ਗਵਰਨਮੈਂਟ ਤੋਂ ਆਂਦੀ ਹੈ ਕਿ ਉਹ ਜਿਹੜੀ ਸੈਂਟਰ ਦੀਆਂ ਸਕੀਮਾਂ ਹੈਗੀਆਂ, ਉਹਦਾ ਐਡਵਾਂਟੇਜ ਨਹੀਂ ਲੈ ਪਾਉਂਦੀ। ਸੋ ਜੇ ਸਟੇਟ ਗਵਰਨਮੈਂਟ ਨਿਕੰਮੀ ਹੋਏਗੀ, ਸੈਂਟਰ ਤੇ ਸਕੀਮਾਂ ਦਿੰਦਾ ਰਹੇਗਾ। ਇਹ ਤੇ ਹੁਣ ਇਹਨਾਂ ਦਾ ਇਨੀਸ਼ੀਏਟਿਵ ਹੈਗਾ ਵਾ ਕਿ ਇਹ ਹਿੰਮਤ ਦਿਖਾਣ, ਸੈਂਟਰ ਤੋਂ ਫਾਇਦਾ ਚੁੱਕ ਲੈਣ। ਪਰ ਅਨਫੋਰਚੂਨੇਟਲੀ ਪੰਜਾਬ ਦੀ ਵੀ ਬੜੀ ਮਾੜੀ ਕਿਸਮਤ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਆਪਾਂ ਚੁਣ ਬੈਠੇ ਆ, ਜਿਹਨੂੰ ਪੰਜਾਬੀਅਤ ਦਾ ਪਤਾ ਕੱਖ ਨਹੀਂ ਔਰ ਸਿਰਫ ਦਿੱਲੀ ਤੋਂ ਸਰਕਾਰ ਗਵਰਨ ਹੁੰਦੀ ਪਈ ਹੈਗੀ ਹੈ। ਇਹ ਪਹਿਲੀ ਵਾਰੀ ਪੰਜਾਬ ਦੇ ਇਤਿਹਾਸ 'ਚ ਹੋਇਆ ਕਿ ਕੋਈ ਸਰਕਾਰ ਪੰਜਾਬ 'ਚ ਚੱਲਣ ਦੇ ਬਜਾਏ ਦਿੱਲੀ ਤੋਂ ਚੱਲਦੀ ਪਈ ਹੈ। ਸੋ ਅਨਫੋਰਚੂਨੇਟਲੀ ਅੱਜ ਲੋਕੀ ਮਹਿਸੂਸ ਕਰਦੇ ਪਏ ਹੈਗੇ ਹੈ ਕਿ ਉਹਨਾਂ ਨੇ ਬੜੀ ਵੱਡੀ ਗਲਤੀ ਕੀਤੀ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਚੁਣ ਕੇ, ਔਰ ਅੱਜ ਪੰਜਾਬ ਦੇ ਵਿੱਚ ਉਹਨਾਂ ਨੂੰ ਸਰਕਾਰ ਨਾਮ ਦੀ ਕੋਈ ਚੀਜ਼ ਲੱਗਦੀ ਹੀ ਨਹੀਂ ਪਈ। ਮੁੱਖ ਮੰਤਰੀ ਸਾਹਿਬ ਕੋਈ ਅਨਾਉਂਸਮੈਂਟ ਕਰਦੇ ਹੈਗੇ ਹੈ, ਉਹਦੇ ਬਾਅਦ ਉਹਨੂੰ ਰਿਵਰਟ ਕਰ ਐਨਓਸੀ ਦਾ ਇਸ਼ੂ ਕੀਤਾ ਮੁੱਖ ਮੰਤਰੀ ਸਾਹਿਬ ਕਿ ਐਨਓਸੀ ਮਾਫ ਹੋ ਜਾਏਗੀ। ਅੱਜ ਛੇ ਮਹੀਨੇ ਬੀਤ ਗਏ ਹੈ, ਨੋਟੀਫਿਕੇਸ਼ਨ ਨਹੀਂ ਆਈ। ਇੰਡਸਟਰੀ ਨੂੰ ਵਾਅਦਾ ਕੀਤਾ ਸੀ ਮੁੱਖ ਮੰਤਰੀ ਸਾਹਿਬ ਨੇ ਕਿ ਬਿਜਲੀ ਦੇ ਰੇਟ ਘਟਾਵਾਂਗੇ, ਘਟਾਣੇ ਕੀ ਸੀ, ਉਲਟੇ ਵਧਾ ਦਿੱਤੇ। ਮੁੱਖ ਮੰਤਰੀ ਸਾਹਿਬ ਨੇ, ਤੁਹਾਨੂੰ ਸ਼ਾਇਦ ਜਾਣ ਕੇ ਇੱਥੇ ਜੇ ਇੰਡਸਟਰੀਜ਼ ਕੋਈ ਬਿਜ਼ਨਸਮੈਨ ਭਰਾ ਹੋਣਗੇ, ਇੱਕ ਜਨਵਰੀ ਤੋਂ ਜਿਹੜੇ ਬੈਂਕ ਤੋਂ ਕਰਜ਼ੇ ਹੈ ਨਾ, ਉਹ ਤੇ ਸਟੈਂਪ ਡਿਊਟੀ ਲਗਾਤੀ ਹੈ ਮੁੱਖ ਮੰਤਰੀ ਸਾਹਿਬ ਨੇ।
ਕਿ ਬੰਦਾ ਆਲਰੇਡੀ ਇੰਡਸਟਰੀ ਵਾਲਾ ਪੰਜਾਬ 'ਚ ਕ੍ਰਾਈਸਿਸ ਦੇ ਵਿੱਚ ਹੈਗਾ, ਉਹਨੂੰ ਐਡੀਸ਼ਨਲ ਸਟੈਂਪ ਡਿਊਟੀ ਬੈਂਕਾਂ ਨੂੰ ਦੇਗਾ, ਉਹ ਸਰਕਾਰ ਕੋਲ ਜਾਏਗੀ। ਇਨਡਾਇਰੈਕਟ ਤਰੀਕੇ ਨਾਲ ਪੰਜਾਬ ਦੇ ਵਿੱਚ ਇੰਡਸਟਰੀ ਨੂੰ ਤਬਾਹ ਕਰਨ ਦੀ ਕੋਸ਼ਿਸ਼ ਆਮ ਆਦਮੀ ਪਾਰਟੀ ਦੀ ਸਰਕਾਰ ਕਰਦੀ ਪਈ ਹੈ। ਨਸ਼ੇ ਤੇ ਇਹਨਾਂ ਨੇ ਵਾਅਦਾ ਕੀਤਾ ਕਿ ਤਿੰਨ ਮਹੀਨਿਆਂ 'ਚ ਨਸ਼ਾ ਖਤਮ ਕਰਾਂਗਾ, ਇਹ ਢਾਈ ਸਾਲ ਬੀਤ ਗਏ ਹੈ, ਕਿੱਥੇ ਨਸ਼ਾ ਖਤਮ ਹੋ ਗਿਆ? ਨਸ਼ਾ ਤੇ ਜਗ੍ਹਾ ਜਗ੍ਹਾ ਵੱਧ ਗਿਆ ਹੈਗਾ। ਇਹਨਾਂ ਦੇ ਐਮਐਲਏ ਹੈ ਕੁੰਵਰ ਵਿਜੇ ਪ੍ਰਤਾਪ ਸਿੰਘ ਨੇ, ਅੱਜ ਤੋਂ ਦੋ ਤਿੰਨ ਮਹੀਨੇ ਪਹਿਲੇ ਉਹਨਾਂ ਨੇ ਸਰੇਆਮ ਕਿਹਾ ਸੀ ਕਿ ਮੈਨੂੰ ਪਤਾ ਕਿਹੜੇ ਪੁਲਿਸ ਅਫਸਰ ਹੈਗੇ ਜਿਹੜੇ ਨਸ਼ੇ ਨੂੰ ਪ੍ਰੋਟੈਕਟ ਕਰਦੇ ਪਏ ਹੈ। ਜਦੋਂ ਆਮ ਆਦਮੀ ਪਾਰਟੀ ਦਾ ਐਮਐਲਏ ਇੱਕ ਐਲੀਗੇਸ਼ਨ ਲਗਾ ਰਿਹਾ ਹੈ, ਕਿਆ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਆਪਣੇ ਐਮਐਲਏ ਦੇ ਲਗਾਏ ਹੋਏ ਐਲੀਗੇਸ਼ਨ ਨੂੰ ਵੈਰੀਫਾਈ ਕਰਨ ਦੀ ਕੋਸ਼ਿਸ਼ ਕੀਤੀ? ਨਹੀਂ ਕੀਤੀ। ਜਦੋਂ ਐਮਐਲਏ ਐਲੀਗੇਸ਼ਨ ਲਗਾਉਂਦੇ ਪਏ ਆ ਤੇ ਆਮ ਜਨਤਾ ਦਾ ਕੀ ਹੈਗਾ ਵਾ? ਸੋ
ਸਰ, ਜਿਹੜਾ ਸੱਤਾ ਧਿਰ ਵੱਲੋਂ ਕਿਹਾ ਜਾਂਦਾ ਕਿ ਸਾਡੇ ਸੈਂਟਰ ਨੇ ਫੰਡ ਰੋਕੇ ਨੇ, ਉਹ ਤੁਸੀਂ ਦੱਸ ਸਕਦੇ ਕਿਹੜੇ ਫੰਡ ਨੇ ਤੇ ਕਿਉਂ ਰੋਕੇ ਗਏ?
ਹਾਂ, ਮੈਂ ਬਿਲਕੁਲ ਗੱਲ ਕਰਨਾ, ਬੜਾ ਅੱਛਾ ਸਵਾਲ ਤੁਸੀਂ ਉਠਾਇਆ। ਇੱਕ ਪਹਿਲੇ ਗੱਲ ਕਰਦੇ ਹਾਂ ਆਰਡੀਐਫ ਦੀ ਕਿ ਰੂਰਲ ਡਿਵੈਲਪਮੈਂਟ ਫੰਡ ਰੋਕਿਆ।
ਜੀ।
ਦੇਖੋ, ਦੋ ਗੱਲਾਂ ਸਮਝਣੀਆਂ ਪੈਣਗੀਆਂ। ਦੇਸ਼ ਇੱਕ ਕਾਨੂੰਨ ਦੇ ਨਾਲ ਚੱਲਦਾ ਹੈਗਾ ਵੈ। ਜੇ ਤੁਸੀਂ ਉਹ ਰੂਲਸ ਐਂਡ ਰੈਗੂਲੇਸ਼ਨ ਤੋਂ ਹਟ ਕੇ ਕੋਈ ਕੰਮ ਕਰੋਗੇ ਨਾ, ਤੇ ਫਿਰ ਉਹ ਸੈਂਟਰ ਉਹਨੂੰ ਸਪੋਰਟ ਨਹੀਂ ਕਰ ਸਕਦਾ ਹੈਗਾ। ਆਰਡੀਐਫ ਜਦੋਂ ਕਾਂਗਰਸ ਦੀ ਸਰਕਾਰ ਹੈਗੀ ਸੀ, ਉਦੋਂ ਦੇ ਕਾਂਗਰਸ ਗਵਰਨਮੈਂਟ ਨੇ ਜਿਹੜਾ ਆਰਡੀਐਫ ਦਾ ਜਿਹੜਾ ਪੈਸਾ ਸੀ ਨਾ, ਉਹਨੂੰ ਮਿਸਯੂਟਿਲਾਈਜ਼ ਕੀਤਾ ਕਿਸਾਨਾਂ ਦੇ ਕਰਜ਼ੇ ਮਾਫ ਕਰਨ ਲਈ। ਉਹ ਪੈਸਾ ਲੱਗਣਾ ਸੀ ਰੂਰਲ ਡਿਵੈਲਪਮੈਂਟ ਲਈ। ਜਦੋਂ ਤੁਸੀਂ ਉਹਦੇ ਚ ਵੇਰੀਏਸ਼ਨ ਕਰ ਦਿੱਤੀ ਤੇ ਸੈਂਟਰ ਦੀ ਆਬਜੈਕਸ਼ਨ ਲਗਾਣਾ, ਕਿਉਂਕਿ ਤੁਸੀਂ ਯੂਸੀ ਦੇ ਨਹੀਂ ਰਹੇ। ਯੂਸੀ ਤੇ ਸਟੇਟ ਗਵਰਨਮੈਂਟ ਨੇ ਦੇਣਾ ਨਾ, ਯੂਟਿਲਾਈਜੇਸ਼ਨ ਸਰਟੀਫਿਕੇਟ। ਹੁਣ ਦੇਣ ਕਿਸ ਮੂੰਹ ਦੇ ਨਾਲ? ਕਿਉਂਕਿ ਪੈਸਾ ਤੇ ਡਾਇਵਰਟ ਕਰ ਦਿੱਤਾ ਉਹਨਾਂ ਨੇ। ਜਿਸ ਪਰਪਸ ਲਈ ਪੈਸਾ ਆਇਆ, ਉਹਨੂੰ ਦੂਜੀ ਜਗ੍ਹਾ ਡਾਇਵਰਟ ਕਰ ਦਿੱਤਾ। ਉਹ ਡੇਢ ਸਾਲ ਤੇ ਉਹ ਟੱਸਲ ਸੈਂਟਰ ਦੇ ਨਾਲ ਚੱਲਦੀ ਰਹੀ। ਫਿਰ ਵੀ ਸੈਂਟਰ ਨੇ ਇਹਨਾਂ ਨੂੰ ਸਪੋਰਟ ਕਰਦੇ ਹੋਏ ਕਿ ਕੀਤਾ ਕਿ ਚਲੋ, ਜੋ ਪਿਛਲੀ ਗਲਤੀ ਹੋਈ ਸੋਈ, ਅੱਗੇ ਤੋਂ ਕਾਨੂੰਨ ਬਣਾ ਦਿਓ ਕਿ ਜਿਹੜਾ ਪੈਸਾ ਜਿਸ ਕੰਮ ਲਈ ਆਏਗਾ, ਉਸ ਕੰਮ ਲਈ ਖਰਚ ਹੋਏਗਾ। ਜੇ ਆਪਾਂ ਅਹ, ਅਹ, ਪਿੰਡਾਂ ਨੂੰ ਸਹੂਲਤ ਦੇਣਾ ਚਾਹੁੰਦੇ ਹਾਂ ਤੇ ਪਿੰਡਾਂ ਨੂੰ ਸਹੂਲਤ ਮਿਲਣੀ ਚਾਹੀਦੀ, ਇਹ ਨਹੀਂ ਕਿ ਤੁਸੀਂ ਪੈਸਾ ਕਿਤੇ ਹੋਰ ਖਰਚ ਕਰ ਦਿਓ। ਇਹਨਾਂ ਨੇ ਉਹ ਅਮੈਂਡਮੈਂਟ ਕੀਤੀ। ਫਿਰ ਕੁਝ ਇਸ਼ੂਜ਼ ਔਰ ਹੈਗੇ ਸੀ, ਫਿਰ ਇਹ ਸੁਪਰੀਮ ਕੋਰਟ ਦੇ ਵਿੱਚ ਚਲੇ ਗਏ, ਸੈਂਟਰ ਦੇ ਖਿਲਾਫ ਕੇਸ ਕਰ ਦਿੱਤਾ। ਤੇ ਹੁਣ ਕਿਸ ਮੂੰਹ ਨਾਲ ਪੈਸੇ ਮੰਗਦੇ ਪਏ? ਜਿੰਨੀ ਦੇਰ ਤੱਕ, ਜਦੋਂ ਮੈਟਰ ਤੁਹਾਨੂੰ ਪਤਾ ਹੈ ਕੋਰਟ 'ਚ ਚਲਾ ਜਾਏ, ਜਿੰਨੀ ਦੇਰ ਤੱਕ ਕੋਰਟ ਦਾ ਕੋਈ ਡਿਸੀਜਨ ਨਹੀਂ ਆਂਦਾ, ਨਾ ਸਟੇਟ ਗਵਰਨਮੈਂਟ ਕੁਝ ਕਰ ਸਕਦੀ ਹੈ, ਨਾ ਸੈਂਟਰ ਗਵਰਨਮੈਂਟ ਕਰ ਸਕਦੀ ਹੈ। ਹੁਣ ਅੱਜ ਦੀ ਡੇਟ ਦੇ ਵਿੱਚ ਮੈਟਰ ਸੁਪਰੀਮ ਕੋਰਟ ਦੇ ਵਿੱਚ ਹੈਗਾ ਆਰਡੀਐਫ ਨੂੰ ਲੈ ਕੇ। ਜਦੋਂ ਉਹਦਾ ਸੁਪਰੀਮ ਕੋਰਟ ਦਾ ਡਿਸੀਜਨ ਆ ਜਾਏਗਾ, ਉਹਦੇ ਅਕੋਰਡਿੰਗਲੀ ਦੋਨੋਂ ਧਿਰਾਂ ਨੂੰ ਮੰਨਣਾ ਪਏਗਾ। ਉਨੀ ਦੇਰ ਤੱਕ ਇਹ ਮੈਟਰ ਲਟਕਿਆ। ਦੂਸਰਾ ਪੁਆਇੰਟ ਉਠਾ ਦੱਸ ਦੇਣਾ ਤੁਹਾਨੂੰ, ਨੈਸ਼ਨਲ ਰੂਰਲ ਹੈਲਥ ਮਿਸ਼ਨ ਦੇ ਅੰਡਰ ਪੈਸਾ ਆਉਂਦਾ ਸੈਂਟਰ ਤੋਂ। ਉਹ ਪੈਸਾ ਦਾ ਇਹਨਾਂ ਨੇ ਕੀ ਕੀਤਾ? ਉਹ ਆਮ ਆਦਮੀ ਕਲੀਨਿਕ ਬਣਾਤੇ। ਉਹ ਨੈਸ਼ਨਲ ਹੈਲਥ ਮਿਸ਼ਨ ਦਾ ਪੈਸਾ ਹੈ ਜਿਹੜਾ ਤੁਸੀਂ ਆਮ ਆਦਮੀ ਕਲੀਨਿਕ ਦੇ ਵਿੱਚ ਭਗਵੰਤ ਮਾਨ ਜੀ ਨੇ ਆਪਣੀਆਂ ਵੱਡੀਆਂ ਵੱਡੀਆਂ ਫੋਟੋਆਂ ਲਗਾ ਲਿੱਤੀਆਂ ਹੈਲਥ ਸੈਂਟਰਾਂ ਤੇ, ਉਹ ਲਿਪਾ ਪੋਤੀ ਕਰਾਈ, ਆਪਣੇ ਵੱਡੇ ਵੱਡੇ ਬੋਰਡ ਲਗਾਏ।
ਅਰੇ ਬਈ, ਪੈਸਾ ਆਇਆ ਹੈ ਨੈਸ਼ਨਲ ਹੈਲਥ ਮਿਸ਼ਨ ਦੇ ਅੰਡਰ। ਤੁਹਾਨੂੰ ਜਿਹੜਾ ਚੀਜ਼ਾਂ ਦੀ ਡਿਵੈਲਪਮੈਂਟ ਕਰਨੀ ਪਏਗੀ ਨੈਸ਼ਨਲ ਹੈਲਥ ਮਿਸ਼ਨ ਦੇ ਅੰਡਰ। ਜੇ ਉਹਨੂੰ ਪੈਸੇ ਨੂੰ ਡਿਵੈਲਪ ਕਰਕੇ ਤੁਸੀਂ ਆਪਣੀ ਪਾਰਟੀ ਨੂੰ ਪ੍ਰਮੋਟ ਕਰੋਗੇ ਤੇ ਉਹ ਪੈਸਾ ਤੁਹਾਨੂੰ ਨਹੀਂ ਰਿਲੀਜ਼ ਕਰੇਗਾ ਸੈਂਟਰ। ਉਹ ਪੈਸਾ ਜਨਤਾ ਲਈ ਆਇਆ ਹੈ, ਜਨਤਾ ਲਈ ਲੱਗਣਾ ਚਾਹੀਦਾ ਹੈ। ਤੁਹਾਡੀ ਪਾਰਟੀ ਦੀ ਪ੍ਰਮੋਸ਼ਨ ਲਈ ਆਪਾਂ ਪੈਸਾ ਨਹੀਂ ਸੀ ਭੇਜਿਆ ਹੈਗਾ। ਇਹ ਸਵਾਲ ਤੇ ਮੈਂ ਸਮਝਦਾ ਕਿ ਸੀਐਮ ਸਾਹਿਬ ਨੂੰ ਪੁੱਛਣਾ ਚਾਹੀਦਾ ਹੈ ਕਿ ਤੁਸੀਂ ਇਹ ਪੈਸੇ ਨੂੰ ਡਾਈਵਰਟ ਕਿਉਂ ਕੀਤਾ ਔਰ ਆਮ ਆਦਮੀ ਕਲੀਨਿਕ ਕਿਉਂ ਬਣਾਏ, ਜਦੋਂ ਉਹ ਪੈਸਾ ਨੈਸ਼ਨਲ ਹੈਲਥ ਮਿਸ਼ਨ ਦੇ ਅੰਡਰ ਆਇਆ ਸੀ। ਸੋ ਇਹ ਦੋ ਮੁੱਦੇ ਇਹਨਾਂ ਦੇ ਪੰਜਾਬ ਗਵਰਨਮੈਂਟ ਦੇ ਹੈਗੇ ਹੈ ਔਰ ਜਿਹਦੇ totally Punjab government back foot ਤੇ ਹੈਗੀ ਹੈ।
ਅੱਜ ਉਚੇਚੇ ਤੌਰ ਤੇ ਮੈਂ ਧੰਨਵਾਦੀ ਹਾਂ, ਜ਼ਿਲ੍ਹਾ ਤਰਨਤਾਰਨ ਦੇ ਭਾਰਤੀ ਜਨਤਾ ਪਾਰਟੀ ਦੇ ਮੁੱਖ ਦਫ਼ਤਰ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਪ੍ਰਦੇਸ਼ ਪ੍ਰਵਕਤਾ ਸ਼੍ਰੀ ਸੰਜੇ ਕਪੂਰ ਜੀ ਪਹੁੰਚੇ ਨੇ, ਕਿਉਂਕਿ ਤੁਹਾਨੂੰ ਪਤਾ ਹੈ ਕਿ ਪਿਛਲੇ ਆ ਕੁਝ ਦਿਨ ਪਹਿਲਾਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀ ਅਗਵਾਈ ਦੇ ਹੇਠ ਜਿਹੜਾ ਬਜਟ ਰਿਲੀਜ਼ ਕੀਤਾ ਗਿਆ, ਉਹਦੇ ਬਾਬਤ ਜਿਹੜਾ ਵਿਰੋਧੀ ਧਿਰ ਵੱਲੋਂ ਬੜੇ ਵੱਖ-ਵੱਖ ਤਰ੍ਹਾਂ ਦੇ ਜਿਹੜੇ ਉਹ ਕੂੜ ਪ੍ਰਚਾਰ ਕੀਤੇ ਗਏ ਸੀ। ਉਸ ਬਜਟ ਦੇ ਵਿੱਚ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਪੂਰੇ ਹੀ ਸਮੁੱਚੇ ਦੇਸ਼ ਦਾ ਖਿਆਲ ਰੱਖਦੇ ਹੋਏ ਕਿ ਕੇਂਦਰ ਵੱਲੋਂ ਜਿਹੜੀ ਜੋ ਵੀ ਸਕੀਮਾਂ ਨੇ, ਇੱਕ ਇੱਕ ਵਰਕਰ ਤੱਕ, ਇੱਕ ਇੱਕ ਲੋਕ ਤੱਕ ਪਹੁੰਚਣ, ਉਸ ਦੇ ਸਬੰਧ ਦੇ ਵਿੱਚ ਉਸ ਦੀ ਜਾਣਕਾਰੀ ਦੇਣ ਦੇ ਵਿੱਚ ਕਿ ਇਸ ਬਜਟ ਦੇ ਵਿੱਚ ਸਾਡੇ ਪੰਜਾਬ ਦੇ ਹੱਕ ਦੇ ਵਿੱਚ, ਪੂਰੇ ਦੇਸ਼ ਦੇ ਹੱਕ ਦੇ ਵਿੱਚ ਕੀ ਕੀ ਹੈ, ਉਹਦੇ ਬਾਰੇ ਜਿਹੜਾ ਖੁੱਲ੍ਹ ਕੇ ਅੱਜ ਭਾਰਤੀ ਜਨਤਾ ਪਾਰਟੀ ਦੀ ਸਮੁੱਚੀ ਟੀਮ, ਸਮੁੱਚੇ ਵਰਕਰਾਂ ਨੂੰ ਸ੍ਰੀ ਸੰਜੇ ਕਪੂਰ ਜੀ ਜਿਹੜੇ ਉਚੇਚੇ ਤੌਰ ਤੇ ਸੰਬੋਧਨ ਕਰਕੇ ਉਹਨਾਂ ਨੂੰ ਜਾਣਕਾਰੀ ਦਿੱਤੀ ਗਈ।